ਜੀ ਆਪਣੇ ਕੋਲ ਅੱਜ ਬਾਈ ਹੋਰੀ ਜੀਓ ਕੰਪਨੀ ਦਾ ਵਾਈਫਾਈ ਲਾਉਣ ਆਏ ਆ ਤੇ ਆਪਾਂ ਅੱਜ ਲਵਾਉਣ ਲੱਗੇ ਆ ਵਾਈਫਾਈ। ਤੇ ਜੀਓ ਦਾ ਰਿਜ਼ਲਟ ਵੀ ਦੱਸਿਓ ਵੀ ਜਾਂ ਕਿਹਨੇ ਕਿਹਨੇ ਲਵਾਇਆ ਹੋਇਆ, ਕਮੈਂਟਾਂ ਦੇ ਵਿੱਚ ਵੀ ਦੱਸਿਓ ਤੇ ਸਾਰੇ ਬਲੌਗ ਦੇ ਨਾਲ ਬਣੇ ਰਹੋ। ਤੇ ਆਪਾਂ ਦੇਖਦੇ ਹਾਂ ਨੈਟਵਰਕ ਤੇ ਬਾਕੀ ਆਪਾਂ ਚਲਾਉਣੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਵੀਡੀਓ ਆਪਾਂ ਰੋਜ਼ ਪਾਉਂਦੇ ਸੀ, ਨੈਟਵਰਕ ਦੀ ਬੜੀ ਪ੍ਰੋਬਲਮ ਸੀ।
ਉਹ ਮੇਰੇ ਹੈ ਮੇਰੀ ਤਾਂ।
ਹਾਂਜੀ, ਬਾਈ ਹੋਰਾਂ ਨੇ ਕਰਤਾ ਆਪਣਾ ਜੀਓ ਕੰਪਨੀ ਦਾ ਵਾਈਫਾਈ ਫਿੱਟ। ਤੇ ਇੱਥੇ ਇਹ ਕੀ ਚੀਜ਼ ਬੋਲਦੇ ਆ ਬਾਈ ਆਪਾਂ ਨੂੰ? ਅਡਾਪਟਰ। ਇੱਥੇ ਬਾਈ ਹੋਰਾਂ ਨੇ ਕਰਿਆ ਅਡਾਪਟਰ ਫਿੱਟ ਤੇ ਇੱਕ ਨਾਲ ਤੁਹਾਨੂੰ ਸਾਰੇ ਜੀਓ ਦੇ ਕੰਪਨੀ ਜਿਹੜੀ ਸਕੀਮ ਆ ਤੇ ਉਹਦੇ ਵਿੱਚ ਹੁਣ ਇੱਕ ਨਾਲ ਰਿਸੀਵਰ ਦਿੰਦੇ ਆ ਜੀਓ ਕੰਪਨੀ ਦਾ, ਆਹ ਦੇਖੋ, ਤੇ LCD ਦੇ ਨਾਲ ਇਹ ਜੁੜ ਜਾਂਦਾ। ਤੇ ਜੇਕਰ ਕਿਸੇ ਨੇ ਹੋਰ ਜੀਓ ਕੰਪਨੀ ਦਾ ਵਾਈਫਾਈ ਲਵਾਉਣਾ ਗਾ ਤਾਂ ਬਾਈ ਹੋਰੀ ਹਰ ਪਿੰਡ ਦੇ ਵਿੱਚ ਲਾ ਕੇ ਜਾਂਦੇ ਆ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਈ ਜੀ, ਤੇਰਾ ਨੰਬਰ ਕਿੰਨਾ?
78884 94076।
ਹਾਂਜੀ, ਇੱਕ ਵਾਰੀ ਦੁਬਾਰੇ ਹੋਰ ਬੋਲ ਦਿਓ।
78884 94076।
ਹਾਂਜੀ, ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ ਜਲਦ ਤੋਂ ਜਲਦੀ। ਵਧੀਆ ਇਹਨਾਂ ਦੀ ਬਾਈ ਹੋਰਾਂ ਦੇ ਜਿਹੜੇ ਕੰਮ ਆ, ਬਹੁਤ ਛੇਤੀ ਜਲਦੀ ਤੋਂ ਜਲਦੀ ਕਰਦੇ ਨੇ। ਅਸੀਂ ਕੱਲ੍ਹ ਹੀ ਇਹਨਾਂ ਨੇ KYC ਕੀਤੀ ਸੀ ਤੇ ਕੱਲ੍ਹ ਇਹਨਾਂ ਨੂੰ ਕੋਈ ਪ੍ਰੋਬਲਮ ਕਰਕੇ ਦਿੱਕਤ ਆ ਗਈ, ਤਾਂ ਇਹ ਆ ਕੇ ਸੁਬਾਹ ਅੱਜ ਆਪਣੇ ਕੋਲੇ ਸਿਰਫ ਘੰਟੇ ਦੇ ਵਿੱਚ ਇਹ ਫਿੱਟ ਕਰ ਗਏ। ਬਾਈ ਹੋਰਾਂ ਦਾ ਬਹੁਤ ਬਹੁਤ ਧੰਨਵਾਦ। Thank you ਬਾਈ।